ਤਾਂ ਪਹਾੜੀ ਇਲਾਕਿਆਂ ਦੇ ਵਿੱਚ ਪਈ ਬਰਫ਼ ਤੋਂ ਬਾਅਦ ਮੈਦਾਨੀ ਇਲਾਕਿਆਂ ਦੇ ਵਿੱਚ ਜ਼ਰੂਰ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਹਲਕੀ ਜਿਹੀ ਗਿਰਾਵਟ ਆਈ ਹੈ, ਜ਼ਿਆਦਾ ਗਿਰਾਵਟ ਜਿਹੜੀ ਹੈਗੀ ਨਹੀਂ ਆਈ ਹੈ। Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਜਿਹੜਾ ਗਾ ਬਦਲਾਅ ਜ਼ਰੂਰ ਹੋਇਆ, ਤਾਪਮਾਨ ਜ਼ੀਰੋ ਇਸ਼ਾਰਿਆ ਪੰਜ ਡਿਗਰੀ ਤੱਕ ਪਹੁੰਚ ਗਿਆ। ਜਦਕਿ ਚੰਡੀਗੜ੍ਹ ਦੀ ਗੱਲ ਕਰ ਲਈਏ, ਚੰਡੀਗੜ੍ਹ ਦੇ ਵਿੱਚ ਜਿਹੜਾ ਗਾ ਇੱਕ ਇਸ਼ਾਰਿਆ ਪੰਜ ਡਿਗਰੀ ਜਿਹੜਾ ਗਾ ਉਹ ਤਾਪਮਾਨ ਦੇ ਵਿੱਚ ਜਿਹੜੀ ਹੈ ਗਿਰਾਵਟ ਆਈ ਆ। ਪਰ ਦੂਜੇ ਪਾਸੇ ਪ੍ਰਦੂਸ਼ਣ ਦੀ ਸਮੱਸਿਆ ਵੀ ਜ਼ਰੂਰ ਹੈ, ਕਿਉਂਕਿ ਮੀਂਹ ਇਸ ਕਰਕੇ ਨਹੀਂ ਪੈ ਰਿਹਾ, ਕਹਿੰਦੇ ਪ੍ਰਦੂਸ਼ਣ ਲਗਾਤਾਰ ਜਿਹੜਾ ਗਾ ਉਹ ਵੱਧ ਰਿਹਾ, ਜਿਸ ਕਰਕੇ ਬਾਰਿਸ਼ ਨਹੀਂ ਹੋ ਰਹੀ। ਬਾਰਿਸ਼ ਨਹੀਂ ਹੋ ਰਹੀ, ਇਸ ਕਰਕੇ ਜਿਹੜਾ ਕੁਝ ਦਿਨ ਜਿਹੜਾ ਮੌਸਮ ਜਿਹੜਾ ਜ਼ਰੂਰ ਹੈ ਉਹ ਖੁਸ਼ਕ ਰਹੇਗਾ। ਤਾਂ ਨਿਊਨਤਮ ਤਾਪਮਾਨ ਜਿਹੜਾ ਹੈਗਾ ਦਸ ਡਿਗਰੀ ਦੇ ਕਰੀਬ ਬਣਿਆ ਹੋਇਆ। Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਅੱਜ ਤੋਂ ਅੱਜ ਕੋਹਰੇ ਦਾ ਕੋਈ ਅਲਰਟ ਨਹੀਂ ਹੈ ਤੇ ਇਹ ਵੀ ਕਿਹਾ ਗਿਆ ਕਿ ਤਿੰਨ ਦਿਨ ਤੱਕ ਕੋਹਰਾ ਜਿਹੜਾ ਹੈਗਾ ਨਹੀਂ ਪਏਗਾ, ਤਾਂ ਸਤਾਈ ਤਰੀਕ ਤੋਂ ਬਾਅਦ ਫਿਰ ਕੋਹਰਾ ਜਿਹੜਾ ਧੁੰਦ ਪੈਣੀ ਉਹ Punjab ਦੇ ਵਿੱਚ ਸ਼ੁਰੂ ਹੋ ਜਾਊਗੀ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਇਸ ਵਾਰ ਜਿਹੜੀ ਹੈ ਬਾਰਿਸ਼ ਨਹੀਂ ਹੋਈ ਹੈ। ਹਾਲਾਂਕਿ ਕਹਿੰਦੇ ਤੇਈ ਨਵੰਬਰ ਤੱਕ ਜੋ ਹੈ ਉਹ ਮੀਂਹ ਪੈ ਜਾਂਦਾ, ਜਿਸ ਤੋਂ ਬਾਅਦ ਠੰਡ ਵਧਣੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ, ਪਰ ਅਜੇ ਤੱਕ ਜਿਹੜੀ ਹੈ ਮੀਂਹ ਜਿਹੜਾ ਨਹੀਂ ਪਿਆ ਹੈ Punjab ਦੇ, ਜਿਸ ਕਰਕੇ ਮੌਸਮ ਹਜੇ ਫਿਲਹਾਲ ਜ਼ਰੂਰ ਖੁਸ਼ਕ ਹੈ ਤੇ ਤਿੰਨ ਦਿਨ ਤੱਕ ਕੋਹਰਾ ਵੀ ਜਿਹੜਾ ਹੈਗਾ ਉਹ ਨਹੀਂ ਪਏਗਾ। ਇਸ ਦੇ ਚੱਲਦਿਆਂ Punjab ਚੰਡੀਗੜ੍ਹ ਦੇ ਵਿੱਚ ਮੌਸਮ ਜਿਹੜਾ ਖੁਸ਼ਕ ਰਹਿਣ ਦੀ ਉਮੀਦ ਹੈ। ਆਮ ਤੌਰ ਤੇ ਕਿਹਾ ਜਾ ਰਿਹਾ ਕਿ ਤੇਈ ਨਵੰਬਰ ਤੱਕ ਜਿਹੜੀ ਹੈ ਬਾਰਿਸ਼ ਹੋ ਜਾਂਦੀ ਹੈ, ਉਸ ਤੋਂ ਬਾਅਦ ਹੀ ਮੌਸਮ ਬਦਲਣਾ ਸ਼ੁਰੂ ਹੋ ਜਾਂਦਾ ਹੈ ਤੇ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਪਮਾਨ ਦੇ ਵਿੱਚ ਤੇ ਠੰਡ ਵਧਣੀ ਵੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਪਰ ਅਜੇ ਤੱਕ ਜਿਹੜਾ ਮੀਂਹ ਨਹੀਂ ਪਿਆ, ਜਿਸ ਕਰਕੇ ਮੌਸਮ Punjab ਤੇ ਚੰਡੀਗੜ੍ਹ ਦਾ ਫਿਲਹਾਲ ਜਿਹੜਾ ਉਹ ਖੁਸ਼ਕ ਰਹਿਣ ਦੀ ਉਮੀਦ ਹੈ। ਤਾਂ ਇਸ ਵਾਰ ਇਸ ਵਾਰ ਇਹ ਵੀ ਕਿਹਾ ਜਾ ਰਿਹਾ ਕਿ ਸੂਬੇ ਦੇ ਵਿੱਚ ਨੜਿਨਵੇਂ ਫੀਸਦੀ ਜਿਹੜੀ ਘੱਟ ਬਾਰਿਸ਼ ਜਿਹੜੀ ਹੈ ਹੋਈ ਹੈ। ਤਾਂ ਉਧਰ ਅੰਮ੍ਰਿਤਸਰ ਜਿਹਾ ਜ਼ਿਲ੍ਹਾ ਜਿੱਥੇ ਜ਼ੀਰੋ ਪੁਆਇੰਟ ਦੋ ਐਮ ਐਮ ਬਾਰਿਸ਼ ਜਿਹੜੀ ਹੈ ਉਹ ਦਰਜ ਕੀਤੀ ਹੈ। ਨਵੰਬਰ ਮਹੀਨੇ ਦੇ ਵਿੱਚ ਚਾਰ ਇਸ਼ਾਰਿਆ ਪੰਜ ਐਮ ਐਮ ਤੱਕ ਬਾਰਿਸ਼ ਜਿਹੜੀ ਹੈ ਉਹ ਹੁੰਦੀ ਹੈ। ਤਾਂ ਚੰਡੀਗੜ੍ਹ ਦੀ ਜਿਹੜੀ ਗੱਲ ਕਰ ਲਈ ਤਾਂ ਪ੍ਰਦੂਸ਼ਣ ਦੀ ਸਮੱਸਿਆ ਦੱਸੀ ਜਾ ਰਹੀ ਕਿ ਕਿਸ ਤਰ੍ਹਾਂ ਪ੍ਰਦੂਸ਼ਣ ਜਿਹੜਾ ਗਾ ਉਹ ਵੱਧਦਾ ਜਾਏ, ਜਿਸ ਕਰਕੇ ਮੌਸਮ ਖੁਸ਼ਕ ਹੈ, ਬਾਰਿਸ਼ ਜਿਹੜੀ ਹੈ ਉਹ ਨਹੀਂ ਹੋ ਰਹੀ ਹੈ। ਤਾਂ ਇਹ ਜੋ ਜਾਣਕਾਰੀ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝੀ ਕਰ ਰਹੇ ਹਾਂ। ਪ੍ਰਦੂਸ਼ਣ ਦਾ ਪੱਧਰ Punjab ਤੇ ਚੰਡੀਗੜ੍ਹ ਦੇ ਵਿੱਚ ਪ੍ਰਦੂਸ਼ਣ ਦਾ ਜਿਹੜਾ ਹੈਗਾ ਪੱਧਰ ਫਿਲਹਾਲ ਚਿੰਤਾਜਨਕ ਬਣਿਆ ਹੋਇਆ ਹੈ, ਕਿਉਂਕਿ ਲਗਾਤਾਰ Punjab ਤੇ ਚੰਡੀਗੜ੍ਹ ਦੇ ਵਿੱਚ ਪ੍ਰਦੂਸ਼ਣ ਦੀ ਸਮੱਸਿਆ ਜਿਹੜੀ ਹੈ ਉਹ ਵੱਧ ਰਹੀ ਹੈ, ਕਿਉਂਕਿ ਅਸੀਂ ਕਹਿ ਸਕਦੇ ਹਾਂ ਜਿਵੇਂ ਫੈਕਟਰੀਆਂ ਦਾ ਧੂੰਆਂ ਹੋਇਆ ਜਾਂ ਜਿਹੜੇ ਵਾਹਨ ਨੇ ਉਹਨਾਂ ਦਾ ਧੂੰਆਂ ਹੋਇਆ, ਤਾਂ ਹੋਰ ਬਹੁਤ ਸਾਰੇ ਜਿਵੇਂ ਪਰਾਲੀ ਨੂੰ ਜਿਹੜੀ ਅੱਗ ਲੱਗਦੀ ਹੈ ਉਹ ਧੂੰਆਂ ਹੋਇਆ। ਤਾਂ ਫਿਲਹਾਲ ਜਿਹੜਾ ਹੈਗਾ ਪ੍ਰਦੂਸ਼ਣ Punjab ਤੇ ਚੰਡੀਗੜ੍ਹ ਦਾ ਲਗਾਤਾਰ ਵੱਧ ਰਿਹਾ। ਚੰਡੀਗੜ੍ਹ ਦੇ ਜਿਵੇਂ ਅਸੀਂ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰ ਲਈਏ, ਉੱਥੇ ਵੀ ਜਿਵੇਂ ਪਰਾਲੀ ਨੂੰ ਅੱਗ ਲੱਗ ਰਹੀ ਹੈ, ਉਹਦੀਆਂ ਜਿਹੜੀਆਂ ਜਿਹੜੀਆਂ ਉਹਦੇ ਨਾਲ ਪ੍ਰਦੂਸ਼ਣ, ਤੇ ਬਾਕੀ ਚੰਡੀਗੜ੍ਹ ਦੇ ਵਿੱਚ ਜੋ ਵਾਹਨਾਂ ਦੀ ਗਿਣਤੀ ਜਿਹੜੀ ਲਗਾਤਾਰ ਵੱਧ ਰਹੀ ਹੈ, ਉਹਨਾਂ ਦਾ ਵੀ ਧੂੰਆਂ ਜਿਹੜਾ ਹੁੰਦਾ ਤਾਂ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਪ੍ਰਦੂਸ਼ਣ ਦਾ ਕਾਰਨ ਜਿਹੜੇ ਨੇ ਉਹ ਬਣ ਰਹੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਸ਼ਨੀਵਾਰ ਨੂੰ ਵਾਯੂ ਗੁਣਵੱਤਾ ਸੂਚਕਾਂਕ ਤਿੰਨ ਸੌ ਸਤਵੰਜਾ ਦਰਜ ਕੀਤਾ ਗਿਆ, ਜੋ ਬਹੁਤ ਖਰਾਬ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਚੰਡੀਗੜ੍ਹ ਦਾ ਬਹੁਤ ਹੀ ਖਰਾਬ ਸ਼੍ਰੇਣੀ ਦੇ ਵਿੱਚ ਜਿਹੜਾ ਗਾ ਸੂਚਕਾਂਕ ਜਿਹੜਾ ਆਉਂਦਾ ਵਾਯੂ ਗੁਣਵੱਤਾ ਵਾਲਾ, ਤਾਂ ਉਹ ਦਰਜ ਕੀਤਾ ਗਿਆ, ਜੋ ਕਿ ਬਹੁਤ ਹੀ ਖਰਾਬ ਸ਼੍ਰੇਣੀ ਦੇ ਵਿੱਚ ਆਉਂਦਾ ਕਿ ਕਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਗਾ ਉਹ ਪ੍ਰਦੂਸ਼ਣ ਵੱਧ ਰਿਹਾ ਹੈ। ਤਾਂ ਇਹ ਕੱਲ੍ਹ ਨਾਲ ਥੋੜ੍ਹਾ ਚੰਗਾ ਜ਼ਰੂਰ ਹੈ। ਉੱਧਰ ਅੰਮ੍ਰਿਤਸਰ ਦੇ ਵਿੱਚ ਦੋ ਸੌ ਅੱਸੀ, ਜਲੰਧਰ ਵਿੱਚ ਦੋ ਸੌ ਪਚੱਤਰ ਅਤੇ ਲੁਧਿਆਣਾ 'ਚ ਤਿੰਨ ਸੌ ਤੇਤੀ। Punjab ਦੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਪ੍ਰਦੂਸ਼ਣ ਦਾ ਜਿਹੜਾ ਪੱਧਰ ਹੈ ਉਹ ਖਰਾਬ, ਬਹੁਤ ਖਰਾਬ ਸ਼੍ਰੇਣੀ ਦੇ ਵਿੱਚ ਆ ਰਿਹਾ। ਕਈ ਸ਼ਹਿਰ ਜਿੱਥੇ ਆਬਾਦੀ ਵੀ ਜ਼ਿਆਦਾ ਹੈ, ਜਿੱਥੇ ਫੈਕਟਰੀਆਂ ਜ਼ਿਆਦਾ ਨੇ, ਤਾਂ ਉਹਨਾਂ ਦਾ ਜਿਹੜਾ ਜਿਹੜਾ ਦਰਜ ਕੀਤਾ ਗਿਆ ਜੋ ਵੀ ਸੂਚਕਾਂਕ ਜਿਹੜਾ ਵਾਯੂ ਗੁਣਵੱਤਾ ਵਾਲਾ, ਤਾਂ ਉਹ ਵੀ ਬਹੁਤ ਜ਼ਿਆਦਾ ਖਰਾਬ ਸ਼੍ਰੇਣੀ ਦੇ ਵਿੱਚ ਆਇਆ। ਤਾਂ ਜਿਸ ਕਰਕੇ ਕਿਹਾ ਜਾ ਰਿਹਾ ਕਿ ਮੌਸਮ ਬਹੁਤ ਖੁਸ਼ਕ ਹੈ Punjab ਤੇ ਚੰਡੀਗੜ੍ਹ ਦਾ, ਕਿਉਂਕਿ ਪ੍ਰਦੂਸ਼ਣ ਇਸ ਦਾ ਮੁੱਖ ਕਾਰਨ ਹੈ, ਜਿਸ ਕਰਕੇ ਬਾਰਿਸ਼ ਜਿਹੜੀ ਹੈ ਉਹ ਨਹੀਂ ਜਿਹੜੀ ਹੋ ਰਹੀ ਹੈ। ਤਾਂ ਦੂਜੇ ਪਾਸੇ ਤਿੰਨ ਦਿਨ ਜਿਹੜਾ ਗਾ ਕੋਹਰਾ ਉਹ ਨਹੀਂ ਪਏਗਾ। ਸਤਾਈ ਤਰੀਕ ਤੋਂ ਕੋਹਰਾ ਪੈਣ ਦੀ ਜਿਹੜੀ ਹੈ ਸੰਭਾਵਨਾ ਜਤਾਈ ਜਾ ਰਹੀ ਹੈ। ਜੋ ਵੀ ਇਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਜੋ ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਜਾਂਦੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਤਾਂ ਫਿਲਹਾਲ ਚੰਡੀਗੜ੍ਹ ਦੇ ਵਿੱਚ, Punjab ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਵੱਧ ਰਿਹਾ ਹੈ, ਜਿਸ ਕਰਕੇ ਖੁਸ਼ਕ ਹੈ ਮੌਸਮ, ਬਾਰਿਸ਼ ਨਹੀਂ ਹੋਈ ਹੈ। ਹਾਲਾਂਕਿ ਤੇਈ ਤਰੀਕ ਤੱਕ, ਤੇਈ ਨਵੰਬਰ ਤੱਕ ਬਾਰਿਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੌਸਮ 'ਚ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ, ਪਰ ਜ਼ਿਆਦਾ ਗਿਰਾਵਟ ਨਹੀਂ ਆਈ ਹੈ। ਹਲਕੀ ਗਿਰਾਵਟ ਜ਼ਰੂਰ ਆਈ ਹੈ ਮੈਦਾਨੀ ਇਲਾਕਿਆਂ ਦੇ ਵਿੱਚ, ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਈ ਹੈ, ਜਿਸ ਕਰਕੇ ਹਲਕੀ ਬਦਲਾਅ ਜ਼ਰੂਰ ਆਇਆ, ਹਲਕੀ ਜਿਹੀ ਗਿਰਾਵਟ ਹੋਈ ਹੈ, ਪਰ ਜ਼ਿਆਦਾ ਗਿਰਾਵਟ ਜਿਹੜੀ ਹੈ ਨਹੀਂ ਹੋਈ ਹੈ, ਜਿਸ ਦਾ ਕਾਰਨ Punjab ਚੰਡੀਗੜ੍ਹ ਦੇ ਵਿੱਚ ਵਾਧਾ ਪ੍ਰਦੂਸ਼ਣ ਦੱਸਿਆ ਜਾ ਰਿਹਾ ਹੈ।